Punjab ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਤੁਸੀਂ ਦੇਖ ਰਹੇ ਹੋ dainiksavera ਟੀਵੀ। ਅਸੀਂ ਡੇਰਾ ਬਾਬਾ ਨਾਨਕ ਦੇ ਧਰਮਕੋਟ ਪੱਤਣ ਵਿਖੇ ਪਹੁੰਚੇ ਹਾਂ, ਜਿੱਥੇ ਕਿ ਕਾਫੀ ਦਿਨਾਂ ਦਾ ਪਾਣੀ ਜਿਹੜਾ ਵਾ ਕਰੀਬ ਚਾਰ ਚਾਰ ਪੰਜ ਪੰਜ ਫੁੱਟ ਚੜਿਆ ਰਿਹਾ ਔਰ ਉੱਥੇ ਨਾਲ ਹੀ ਗੱਲ ਕੀਤੀ ਜਾਵੇ ਤੇ ਰਾਹਤ ਸਮੱਗਰੀ ਅ, ਲੈ ਕੇ ਕ੍ਰਿਸਚਨ ਭਾਈਚਾਰਾ ਵੀ ਜਿਹੜਾ ਉਹ ਸਾਹਮਣੇ ਆਇਆ ਵਾ, ਜਿੱਥੇ ਕਿ ਵੱਖ-ਵੱਖ ਪ- ਅ, ਸ- ਅ, ਜਿਹੜੇ ਸਮਾਜ ਸੇਵੀ ਜਥੇਬੰਦੀਆਂ ਵਾ ਉਹ ਰਾਸ਼ਨ ਅ, ਵੰਡ ਰਹੀਆਂ ਨੇ ਜ਼ਰੂਰਤਮੰਦ ਲੋਕਾਂ ਨੂੰ। ਆਪਾਂ ਗੱਲਬਾਤ ਕਰਾਂਗੇ। ਅ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਪਾਸਟਰ ਅਜੇ ਆ, ਮੈਂ ਬਟਾਲੇ ਤੋਂ ਆਇਆ ਵਾਂ।
ਉੱਪਰ ਕਰੋ।
ਮੇਰਾ ਨਾਮ ਪਾਸਟਰ ਅਜੇ, ਮੈਂ ਬਟਾਲੇ ਤੋਂ ਆਇਆ ਵਾਂ ਔਰ ਮੇਰੇ ਆਤਮਿਕ ਪਿਤਾ ਸ਼੍ਰੀ ਡਾਕਟਰ ਅੰਕੁਰ ਯੂਸਫ ਨਰੂਲਾ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠਾਂ ਅਸੀਂ ਇਹ ਸਾਰੀ ਸੇਵਾ ਕਰ ਰਹੇ ਹਾਂ। ਅੱਜ ਅਸੀਂ ਬਟਾਲਾ ਹਲਕੇ ਤੋਂ ਇਹ ਰਾਸ਼ਨ ਦੀ ਜਿਹੜੀ ਸੇਵਾ ਲੈ ਕੇ ਆ ਪਿੰਡ ਧਰਮਕੋਟ ਪੱਤਨ ਵਿੱਚ ਪਹੁੰਚੇ ਹਾਂ। ਸੋ ਅਸੀਂ ਦੇਖ ਰਹੇ ਹਾਂ ਕਿ ਇੱਧਰ ਦੇ ਲੋਕ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ ਔਰ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋਇਆ ਵਾ, ਫਸਲਾਂ ਦਾ, ਮਾਲ ਡੰਗਰ ਦਾ, ਔਰ ਬਹੁਤ ਭਾਰੀ ਨੁਕਸਾਨ ਜਿਹੜਾ ਹੋਇਆ ਵਾ। ਸੋ ਅੱਜ ਅਸੀਂ ਇਸ ਏਰੀਆ 'ਚ ਆਏ ਆ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕੀਏ, ਤਾਂ ਕਿ ਸਾਡੇ ਇੱਕ ਯੂਥ ਵੱਲ ਵੇਖ ਕੇ ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਸੇਵਾ ਦੀ ਭਾਵਨਾ ਜਾਗ ਸਕੇ। ਧੰਨਵਾਦ ਜੀ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਪਹਿਲਾਂ ਇਹ ਗੱਲ ਹੁੰਦਾ ਸੀ ਕਿ ਕ੍ਰਿਸਚਨ ਭਾਈਚਾਰਾ ਜਿਹੜਾ ਉਹ ਲੰਗਰ ਨਹੀਂ ਸੀ ਛਕਦਾ ਔਰ ਹੁਣ ਅਹ, ਜਿੱਦਾਂ ਹੜ੍ਹ ਤੋਂ ਪ੍ਰਭਾਵਿਤ ਨੇ ਉਹ ਲੰਗਰ ਵੀ ਛਕ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਏਦਾਂ ਦੀ ਕੋਈ ਗੱਲ ਨਹੀਂ ਆ। ਹਰ ਇੱਕ ਜਿਹੜਾ ਧਰਮ ਗ੍ਰੰਥ ਆ ਉਹ ਸਾਨੂੰ ਉਹਦੇ ਅਨੁਸਾਰ ਚੱਲਣ ਲਈ ਕਹਿੰਦਾ ਏ ਔਰ ਅਸੀਂ ਆਪਣੇ ਧਰਮ ਗ੍ਰੰਥ ਦੇ ਅਨੁਸਾਰ ਚੱਲ ਰਹੇ ਆ। ਏਦਾਂ ਦੀ ਕੋਈ ਗੱਲ ਵੀ ਨਹੀਂ ਆ। ਇੱਕ ਫੋਕੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ ਔਰ ਕ੍ਰਿਸਚਨ ਔਰ ਸਿੱਖ ਭਾਈਚਾਰੇ ਵਿੱਚ ਪਾੜ ਪਾਈ ਜਾ ਰਹੀ ਆ।
ਸੋ ਇਸੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਲੰਗਰ ਜਿਹੜਾ ਵਾ ਵਰਤਾਇਆ ਜਾ ਰਿਹਾ, ਸੁੱਕੀ ਰਸਦ ਲਿਆਂਦੀ ਜਾ ਰਹੀ ਹੈ, ਜਿਹੜਾ ਕਿ ਲੋਕਾਂ ਨੂੰ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਆ ਉਹ ਵੰਡੀ ਜਾ ਰਹੀ ਆ। ਇਹ ਜਿਹੜੀ ਵੰਡੀ ਜਾ ਰਹੀ ਆ ਸਾਰੇ ਧਰਮਾਂ ਵਾਸਤੇ ਇੱਕੋ ਜਿਹਾ ਵੰਡਿਆ ਜਾ ਰਿਹਾ?
ਹਾਂਜੀ ਹਾਂਜੀ, ਇਹਦੇ ਵਿੱਚ ਕੋਈ ਤਾਂ ਨਹੀਂ ਗੱਲ ਹੈਗੀ ਕਿ ਆਪਾਂ ਕ੍ਰਿਸਚਨ ਧਰਮ ਵਾਸਤੇ ਆਏ ਆ ਜੀ। ਅਸੀਂ ਸਾਰਿਆਂ ਵਾਸਤੇ ਜੋ ਸਾਨੂੰ ਪਰਮੇਸ਼ਰ ਨੇ ਸੇਵਾ ਦਿੱਤੀ ਆ, ਸਾਡੇ ਨੈਸ਼ਨਲ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਜੋ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਦੇ ਉਹਨਾਂ ਨੇ ਸਾਡੀ ਡਿਊਟੀ ਲਗਾਈ ਹੋਈ ਆ। ਅਸੀਂ ਪ੍ਰੋਫਟ ਅਜੇ ਜੋਸਫ ਮਿਨਿਸਟਰੀ ਪੰਜ ਗਰਾਈਆਂ ਤੋਂ ਆਏ ਆ। ਸੋ ਅਸੀਂ ਮੈਂ ਉਹਦਾ ਪ੍ਰਧਾਨ ਵੀ ਆ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜ਼ਿਲ੍ਹਾ ਸੈਕਟਰੀ ਆ। ਸੋ ਅਸੀਂ ਇਹਦੇ ਵਿੱਚ ਕੋਈ ਧਰਮ ਦੇ ਨਾਂ ਤੇ ਕੰਮ ਨਹੀਂ ਕਰ ਰਹੇ। ਵੇਖੋ ਜੀ, ਜੋ ਸਮਾਂ ਵਾ ਸਮੇਂ ਦੇ ਹਿਸਾਬ ਨਾਲ ਚੱਲ ਰਹੇ ਆ ਤੇ ਇਹਦੇ ਵਿੱਚ ਆਪਾਂ ਸਾਰਿਆਂ ਦੀ ਹੈਲਪ ਲਈ ਆਏ ਆ। ਕੋਈ ਇਦਾਂ ਦੀ ਗੱਲਬਾਤ ਨਹੀਂ ਆ। ਸਾਡੇ ਆਤਮਿਕ ਪਿਤਾ ਸ੍ਰੀ ਅੰਕਰ ਯੂਸਫ ਨਰੂਲਾ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਤੁਸੀਂ ਸਾਰੇ ਇਹਨਾਂ ਪਿੰਡਾਂ 'ਚ ਜਾਣਦੇ ਜੋ।
ਕਿੰਨੇ ਦਿਨਾਂ ਤੋਂ ਸੇਵਾ ਚੱਲ ਰਹੀ ਹੈ?
ਇਹ ਕੋਈ ਦਸ ਦਿਨ ਤੋਂ ਸੇਵਾ ਚੱਲ ਰਹੀ ਹੈ। ਸੋ ਅਸੀਂ ਅੱਗੇ ਵੀ ਹੋਰ ਵੀ ਜਿੰਨੇ ਜਿੰਨਾ ਜਿੰਨੇ ਟਾਈਮ ਸੇਵਾ ਚੱਲੇਗੀ, ਅਸੀਂ ਵਾਰ-ਵਾਰ ਇਹਨਾਂ ਪਿੰਡਾਂ ਦਾ ਦੌਰਾ ਕਰਾਂਗੇ, ਇਦਾਂ ਹੀ ਸੇਵਾ ਕਰਦੇ ਰਵਾਂਗੇ। ਸੋ ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ।
ਸੋ ਦੇਖ ਸਕਦੇ ਹੋ ਕਿ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ ਆ ਉਹ ਸੇਵਾ ਕਰ ਰਹੇ ਨੇ, ਉੱਥੇ ਨਾਲ ਦੀ ਨਾਲ ਹੀ ਮਸੀਹ ਭਾਈਚਾਰੇ ਵੱਲੋਂ ਵੀ ਜਿਹੜੀ ਉਹ ਸੇਵਾ ਕੀਤੀ ਗਈ ਹੈ। ਬੀਬੀਆਂ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਇੱਥੇ ਪਿੰਡਾਂ ਦੇ ਵਿੱਚ ਪਾਣੀ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ, ਤੁਸੀਂ ਇੱਥੇ ਖੜੇ ਹੋ?
ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਜੇ ਤੱਕ ਨਹੀਂ ਕੋਈ ਸਰਕਾਰ ਨੇ ਆਣ ਕੇ ਕਿਸੇ ਦੀ ਬਾਤ ਨਹੀਂ ਪੁੱਛੀ। ਅਸੀਂ ਰਾਤ ਜਾ ਜਾ ਕੋਠੇ ਤੇ ਬਹਿ ਕੇ ਵੇਖਿਆ ਵਾ। ਹੁਣ ਆਉਂਦੇ ਰਾਸ਼ਨ ਦੇ ਕੇ ਚੱਲ ਜਾਂਦੇ ਨੇ, ਸਰਕਾਰ ਨੇ ਅਜੇ ਤੱਕ ਕੋਈ ਨਹੀਂ ਵੜਿਆ। ਬਹੁਤ ਨੁਕਸਾਨ ਫਸਲਾਂ ਦਾ ਬਹੁਤ ਜ਼ਿਆਦਾ ਹੋਇਆ, ਡੰਗਰਾਂ ਦਾ ਬਹੁਤ ਨੁਕਸਾਨ ਹੋਇਆ ਜੀ। ਤੇ ਕੋਈ ਬਾਤ ਨਹੀਂ ਪੁੱਛਣ ਡਿਆ ਕੋਈ ਸਰਕਾਰ ਅਜੇ ਤੱਕ ਨਹੀਂ ਪਹੁੰਚੀ। ਨਾ ਵੇਖਿਆ ਵੀ ਪਾਣੀ ਕਿੰਨਾ ਆਇਆ ਵਾ, ਕਿੱਥੋਂ ਤੁਸੀਂ ਡੁੱਬੀ, ਕਿੱਦਾਂ ਇਹ ਬਚੀ ਆ। ਵੋਟਾਂ ਵਾਸਤੇ ਸਾਰੇ ਆਉਂਦੇ, ਕਿਸੇ ਨੇ ਨਹੀਂ ਆਣ ਕੇ ਸਾਨੂੰ ਪੁੱਛਿਆ।
ਸੋ ਕਿਤੇ ਨਾ ਕਿਤੇ ਲੋਕ ਜਿਹੜੇ ਆ, ਬੇਸ਼ੱਕ ਸਰਕਾਰਾਂ ਵੱਲੋਂ ਦਾਅਵੇ ਜ਼ਰੂਰ ਕੀਤੇ ਜਾ ਰਹੇ ਆ ਕਿ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ, ਜਾਂ ਗਰਾਊਂਡ ਜ਼ੀਰੋ ਦੀ ਗੱਲ ਕੀਤੀ ਜਾਵੇ ਤੇ ਇੱਥੇ ਲੋਕ ਕਾਫੀ ਪਰੇਸ਼ਾਨ ਆ ਰਹੇ ਆ। ਇੱਕ ਹੋਰ ਭੈਣ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਰਾਸ਼ਨ ਪਾਣੀ ਦਾ ਕਿੰਨਾ ਕੁ ਮੁਸ਼ਕਲ ਹੋ ਗਿਆ, ਕਿਉਂਕਿ ਹੜ੍ਹ ਕਈਆਂ ਦਿਨਾਂ ਤੋਂ ਪਾਣੀ ਦੇ ਵਿੱਚ ਤੁਸੀਂ ਘਿਰੇ ਹੋਏ ਹੋ?
ਹਾਂਜੀ, ਤੇ ਭਾਜੀ ਸਾਰਾ ਕੁਝ ਹੀ ਰੁੜ ਗਿਆ, ਕੁਝ ਨਹੀਂ ਬਚਿਆ, ਖਾਣ ਤੱਕ ਸਮਾਨ ਵੀ ਨਹੀਂ ਬਚਿਆ ਸਾਡਾ, ਸਾਰਾ ਕੁਝ ਹੀ।
ਖੇਤੀਬਾੜੀ ਦਾ ਕੰਮ ਕਰਦੇ ਕੀ ਕਰਦੇ?
ਕੁਛ ਨਹੀਂ, ਕੁਛ ਨਹੀਂ ਇਹਦੇ ਕੋਲ, ਛੋਟੇ ਬੱਚੇ, ਆਦਮੀ ਹੈ ਨਹੀਂ ਕੋਈ ਨਹੀਂ ਵਿਚਾਰੇ।
ਨਹੀਂ ਨਹੀਂ, ਉਦਾਂ ਹੀ ਕੁਛ ਨਹੀਂ। ਆਹ ਬੱਚੇ ਆ ਦੋ।
ਆ ਜੇ
ਸ਼ਾਰਟਸ ਜ਼ਰੂਰ ਦਿਖਾਏ ਜਾਣ। ਕਹਿੰਦੇ ਆ ਕਿ ਇਸ ਭੈਣ ਦੇ ਜਿਹੜਾ ਵਾ ਘਰ ਵਾਲੇ ਦੀ ਵੀ ਮੌਤ ਹੋ ਚੁੱਕੀ ਆ, ਛੋਟੇ ਛੋਟੇ ਬੱਚੇ ਆ ਔਰ ਘਰ ਦਾ ਪੂਰਾ ਸਮਾਨ ਜਿਹੜਾ ਵਾ ਉਹ ਤਹਿਸ ਨਹਿਸ ਹੋ ਗਿਆ ਵਾ। ਔਰ ਕਿਤੇ ਨਾ ਕਿਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਆਸ ਦੀ ਕਿਰਨਾਂ ਇਹਨਾਂ ਦੇ ਨਿਗਾਹ ਦੇ ਵਿੱਚ ਹੈਗੀ ਆ ਕਿ ਕੋਈ ਆਵੇ ਤੇ ਇਹਨਾਂ ਦੀ ਹੈਲਪ ਕਰੇ। ਕਿ ਇਹ ਜਿਹੜਾ ਹੁਣ ਸਮਾਨ ਵੀ ਨਹੀਂ ਬਚਿਆ, ਬੱਚਿਆਂ ਨੂੰ ਕਿਸ ਤਰ੍ਹਾਂ ਪਾਲਣਾ ਅੱਗੇ, ਕਿਸ ਤਰੀਕੇ ਨਾਲ ਕਰਨਾ?
ਇਸ ਤਰ੍ਹਾਂ ਹੀ ਬਸ ਕੰਮ ਹੀ ਕਰਦੀ ਘਰਾਂ ਦਾ, ਲੋਕਾਂ ਦੇ ਘਰਾਂ ਦਾ।
ਸਰਕਾਰ ਤੋਂ ਕੁਛ ਮਿਲੇ, ਆਸਰਾ ਦੇਵੇ ਬੱਚਿਆਂ ਨੂੰ ਆਣ ਕੇ।
ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ, ਬਹੁਤ ਸਾਰੀ ਸੰਗਤ ਜਿਹੜੀ ਆ ਉਹ ਇਸ ਟਾਈਮ।
ਅਠਾਨਵੇਂ ਸੱਤ ਸਤੱਤਰ ਛਿਆਨਵੇਂ ਚੌਵੀ ਸੱਤ।
ਦੁਬਾਰਾ ਰਿਪੀਟ ਕਰ ਦਿਓ।
ਅਠਾਨਵੇਂ ਸੱਤ ਸੱਤਰ ਛਿਆਨਵੇਂ ਚੌਵੀ ਸੱਤ।
ਆ ਭਾਜੀ, ਆ ਬੱਚੀ ਦਾ ਵੀ ਘਰ ਵਾਲਾ ਛੱਡ ਕੇ ਚੱਲ ਗਿਆ ਇਹਨੂੰ।
ਸੋ ਇਹੋ ਸੋ ਇੱਕ ਹੋਰ ਅਹ, ਦੁਖੀ ਭੈਣਾ ਕਿ ਜਿਹਦੀ ਆਪਾਂ ਗੱਲਬਾਤ ਕਰਾਂਗੇ। ਵੇਖ ਸਕਦੇ ਹੋ ਕਿ ਅਹ, ਘਰ ਵਾਲਾ ਸਿਰ ਤੇ ਨਹੀਂ ਆ, ਛੋਟੇ ਛੋਟੇ ਬੱਚੇ ਆ ਔਰ ਸਮਾਜ ਸੇਵੀ ਜਥੇਬੰਦੀਆਂ ਤੋਂ ਗੁਹਾਰ ਲਗਾ ਰਹੇ ਆ ਕਿ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਉੱਪਰੋਂ ਕੁਦਰਤ ਦਾ ਕਹਿਰ ਤੇ ਵੇਖ ਸਕਦੇ ਹੋ ਤੇ ਉਧਰੋਂ ਆਪਾਂ ਗੱਲ ਕੀਤੀ ਜਾਵੇ ਇਸ ਪਿੰਡ ਦੇ ਵਿੱਚ ਤੇ ਚਾਰਾ ਬਿਲਕੁਲ ਜਿਹੜਾ ਵਾ ਉਹ ਖਤਮ ਹੋ ਚੁੱਕਾ ਵਾ, ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਗਈਆਂ ਵਾ। ਗੱਲ ਕਰਾਂਗੇ ਅਹ, ਤੁਹਾਡੇ ਘਰ ਦੇ ਵਿੱਚ।
ਬੱਚਾ ਜੀ ਉਹ
ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਕੀ ਘਟਨਾ ਤੁਹਾਡੀ ਵਾਪਰੀ ਤੁਹਾਡੇ ਨਾਲ?
ਘਰ ਵਾਲਾ ਛੱਡ ਕੇ ਚੱਲ ਗਿਆ, ਮਾਸੀ ਦੀ ਕੁੜੀ ਨਾਲ ਭੱਜ ਗਿਆ ਵਾ ਤੇ ਮੈਂ ਉਹਨੂੰ ਵੀ ਦਸ ਸਾਲ ਹੋ ਗਏ ਇੱਥੇ ਬੈਠੀ ਹਾਂ, ਕਦੀ ਚੱਲ ਜਾਂਦਾ ਕਦੀ ਆ ਜਾਂਦਾ। ਇਹਨਾਂ ਦਾ ਭਾਜੀ ਘਰ ਵੀ ਮੈਨੂੰ ਤੇ ਇੱਕ ਕਮਰਾ ਭਰਾਵਾਂ ਨੇ ਦਿੱਤਾ, ਉਹ ਵੀ ਮੇਰਾ ਕੱਲ੍ਹ ਦਾ ਡਿੱਗ ਪਿਆ ਜੀ।
ਡਿੱਗ ਪਿਆ ਕਮਰਾ?
ਹਾਂਜੀ।
ਘਰ ਪੂਰੀ ਤਰ੍ਹਾਂ ਢਹਿ ਗਿਆ?
ਹੁਣ ਮੈਂ ਇੱਧਰ ਕਦੀ ਭਰਜਾਈ ਵੱਲ, ਕਦੀ ਕਿਤੇ ਆਣ ਕੇ ਉੱਥੇ ਭਰਾ ਭਰਾਵਾਂ ਦੇ ਜਿਹੜਾ ਥੋੜਾ ਇੱਕ ਭਰਾ ਦਾ ਹੈਗਾ ਸੀ ਲੈਂਟਰ ਵਾਲਾ, ਉਹ ਵੀ ਪਿੱਛੋਂ ਕੰਧਾਂ ਤੇ ਪਾਣੀ ਪੈ ਗਿਆ।
ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਕਿੰਨੇ ਬੁਰੇ ਹਾਲਾਤ ਨੇ। ਜਿਹੜੇ ਘਰ ਦੀ ਇੱਕ ਛੱਤ ਹੁੰਦੀ ਹੈ, ਇੱਕ ਹੀ ਕਮਰਾ ਸੀ ਔਰ ਉਹ ਕਮਰਾ ਵੀ ਢਹਿ ਢੇਰੀ ਹੋ ਗਿਆ ਵਾ। ਇਸ ਤਰੀਕੇ ਦੇ ਨਾਲ ਲੋਕਾਂ ਨੂੰ ਹੁਣ ਰਾਹਤ ਸਮੱਗਰੀ ਜਿਹੜੀ ਵੰਡੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂ ਕਿ ਜ਼ਰੂਰ ਦਿਖਾਇਆ ਜਾਵੇ ਕਿ ਇਹਨਾਂ ਪੀੜਤ ਲੋਕਾਂ ਨੂੰ ਜਿਹੜੀ ਆ ਰਾਹਤ ਸਮੱਗਰੀ ਜਿਹੜੀ ਆ ਉਹ ਵੰਡੀ ਜਾ ਰਹੀ ਆ। ਪਰ ਫਿਰ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਕਮਰੇ ਲੋਕਾਂ ਦੇ ਢੱਠ ਗਏ ਨੇ, ਘਰ ਢੱਠ ਗਏ ਨੇ, ਮਾਲ ਡੰਗਰ ਜਿਹੜਾ ਵਾ ਉਹਦੀ ਮੌਤ ਹੋ ਚੁੱਕੀ ਆ ਔਰ ਬਹੁਤ ਸਾਰਾ ਨੁਕਸਾਨ ਜਿਹੜਾ ਵਾ ਇਹਨਾਂ ਪਿੰਡਾਂ ਦਾ ਹੋਇਆ। ਔਰ ਗਰਾਊਂਡ ਜ਼ੀਰੋ ਤੋਂ ਇਹ ਰਿਪੋਰਟ ਆਪਾਂ ਦਿਖਾ ਰਹੇ ਹਾਂ। ਅਸੀਂ ਡੇਰਾ ਬਾਬਾ ਨਾਨਕ ਦੇ ਧਰਮਕੋਟ ਪੱਤਣ ਵਿਖੇ ਪਹੁੰਚੇ ਹਾਂ, ਜਿੱਥੇ ਕਿ ਕਾਫੀ ਦਿਨਾਂ ਦਾ ਪਾਣੀ ਜਿਹੜਾ ਵਾ ਕਰੀਬ ਚਾਰ ਚਾਰ ਪੰਜ ਪੰਜ ਫੁੱਟ ਚੜਿਆ ਰਿਹਾ ਔਰ ਉੱਥੇ ਨਾਲ ਹੀ ਗੱਲ ਕੀਤੀ ਜਾਵੇ ਤੇ ਰਾਹਤ ਸਮੱਗਰੀ ਅਹ, ਲੈ ਕੇ ਕ੍ਰਿਸਚਨ ਭਾਈਚਾਰਾ ਵੀ ਜਿਹੜਾ ਉਹ ਸਾਹਮਣੇ ਆਇਆ ਵਾ, ਜਿੱਥੇ ਕਿ ਵੱਖ-ਵੱਖ ਪ- ਅਹ, ਸ- ਅਹ, ਜਿਹੜੇ ਸਮਾਜ ਸੇਵੀ ਜਥੇਬੰਦੀਆਂ ਵਾ ਉਹ ਰਾਸ਼ਨ ਅਹ, ਵੰਡ ਰਹੀਆਂ ਨੇ ਜ਼ਰੂਰਤਮੰਦ ਲੋਕਾਂ ਨੂੰ। ਆਪਾਂ ਗੱਲਬਾਤ ਕਰਾਂਗੇ। ਅਹ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਪਾਸਟਰ ਅਜੇ ਆ, ਮੈਂ ਬਟਾਲੇ ਤੋਂ ਆਇਆ ਵਾਂ।
ਉੱਪਰ ਕਰੋ।
ਮੇਰਾ ਨਾਮ ਪਾਸਟਰ ਅਜੇ, ਮੈਂ ਬਟਾਲੇ ਤੋਂ ਆਇਆ ਵਾਂ ਔਰ ਮੇਰੇ ਆਤਮਿਕ ਪਿਤਾ ਸ਼੍ਰੀ ਡਾਕਟਰ ਅੰਕੁਰ ਯੂਸਫ ਨਰੂਲਾ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠਾਂ ਅਸੀਂ ਇਹ ਸਾਰੀ ਸੇਵਾ ਕਰ ਰਹੇ ਹਾਂ। ਅੱਜ ਅਸੀਂ ਬਟਾਲਾ ਹਲਕੇ ਤੋਂ ਇਹ ਰਾਸ਼ਨ ਦੀ ਜਿਹੜੀ ਸੇਵਾ ਲੈ ਕੇ ਆ ਪਿੰਡ ਧਰਮਕੋਟ ਪੱਤਨ ਵਿੱਚ ਪਹੁੰਚੇ ਹਾਂ। ਸੋ ਅਸੀਂ ਦੇਖ ਰਹੇ ਹਾਂ ਕਿ ਇੱਧਰ ਦੇ ਲੋਕ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ ਔਰ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋਇਆ ਵਾ, ਫਸਲਾਂ ਦਾ, ਮਾਲ ਡੰਗਰ ਦਾ, ਔਰ ਬਹੁਤ ਭਾਰੀ ਨੁਕਸਾਨ ਜਿਹੜਾ ਹੋਇਆ ਵਾ। ਸੋ ਅੱਜ ਅਸੀਂ ਇਸ ਏਰੀਆ 'ਚ ਆਏ ਆ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕੀਏ, ਤਾਂ ਕਿ ਸਾਡੇ ਇੱਕ ਯੂਥ ਵੱਲ ਵੇਖ ਕੇ ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਸੇਵਾ ਦੀ ਭਾਵਨਾ ਜਾਗ ਸਕੇ। ਧੰਨਵਾਦ ਜੀ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਪਹਿਲਾਂ ਇਹ ਗੱਲ ਹੁੰਦਾ ਸੀ ਕਿ ਕ੍ਰਿਸਚਨ ਭਾਈਚਾਰਾ ਜਿਹੜਾ ਉਹ ਲੰਗਰ ਨਹੀਂ ਸੀ ਛਕਦਾ ਔਰ ਹੁਣ ਅਹ, ਜਿੱਦਾਂ ਹੜ੍ਹ ਤੋਂ ਪ੍ਰਭਾਵਿਤ ਨੇ ਉਹ ਲੰਗਰ ਵੀ ਛਕ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਏਦਾਂ ਦੀ ਕੋਈ ਗੱਲ ਨਹੀਂ ਆ। ਹਰ ਇੱਕ ਜਿਹੜਾ ਧਰਮ ਗ੍ਰੰਥ ਆ, ਉਹ ਸਾਨੂੰ ਉਹਦੇ ਅਨੁਸਾਰ ਚੱਲਣ ਲਈ ਕਹਿੰਦਾ ਏ ਔਰ ਅਸੀਂ ਆਪਣੇ ਧਰਮ ਗ੍ਰੰਥ ਦੇ ਅਨੁਸਾਰ ਚੱਲ ਰਹੇ ਆ। ਏਦਾਂ ਦੀ ਕੋਈ ਗੱਲ ਵੀ ਨਹੀਂ ਆ। ਇੱਕ ਫੋਕੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ ਔਰ ਕ੍ਰਿਸਚਨ ਔਰ ਸਿੱਖ ਭਾਈਚਾਰੇ ਵਿੱਚ ਪਾੜ ਪਾਈ ਜਾ ਰਹੀ ਆ।
ਸੋ ਇਸੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਲੰਗਰ ਜਿਹੜਾ ਵਾ ਵਰਤਾਇਆ ਜਾ ਰਿਹਾ, ਸੁੱਕੀ ਰਸਦ ਲਿਆਂਦੀ ਜਾ ਰਹੀ ਹੈ, ਜਿਹੜਾ ਕਿ ਲੋਕਾਂ ਨੂੰ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਆ ਉਹ ਵੰਡੀ ਜਾ ਰਹੀ ਆ। ਇਹ ਜਿਹੜੀ ਵੰਡੀ ਜਾ ਰਹੀ ਆ ਸਾਰੇ ਧਰਮਾਂ ਵਾਸਤੇ ਇੱਕੋ ਜਿਹਾ ਵੰਡਿਆ ਜਾ ਰਿਹਾ?
ਹਾਂਜੀ ਹਾਂਜੀ, ਇਹਦੇ ਵਿੱਚ ਕੋਈ ਤਾਂ ਨਹੀਂ ਗੱਲ ਹੈਗੀ ਕਿ ਆਪਾਂ ਕ੍ਰਿਸਚਨ ਧਰਮ ਵਾਸਤੇ ਆਏ ਆ ਜੀ। ਅਸੀਂ ਸਾਰਿਆਂ ਵਾਸਤੇ ਜੋ ਸਾਨੂੰ ਪਰਮੇਸ਼ਰ ਨੇ ਸੇਵਾ ਦਿੱਤੀ ਆ, ਸਾਡੇ ਨੈਸ਼ਨਲ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਜੋ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਦੇ ਉਹਨਾਂ ਨੇ ਸਾਡੀ ਡਿਊਟੀ ਲਗਾਈ ਹੋਈ ਆ। ਅਸੀਂ ਪ੍ਰੋਫਟ ਅਜੇ ਜੋਸਫ ਮਿਨਿਸਟਰੀ ਪੰਜ ਗਰਾਈਆਂ ਤੋਂ ਆਏ ਆ। ਸੋ ਅਸੀਂ ਮੈਂ ਉਹਦਾ ਪ੍ਰਧਾਨ ਵੀ ਆ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜ਼ਿਲ੍ਹਾ ਸੈਕਟਰੀ ਆ। ਸੋ ਅਸੀਂ ਇਹਦੇ ਵਿੱਚ ਕੋਈ ਧਰਮ ਦੇ ਨਾਂ ਤੇ ਕੰਮ ਨਹੀਂ ਕਰ ਰਹੇ। ਵੇਖੋ ਜੀ, ਜੋ ਸਮਾਂ ਵਾ ਸਮੇਂ ਦੇ ਹਿਸਾਬ ਨਾਲ ਚੱਲ ਰਹੇ ਆ ਤੇ ਇਹਦੇ ਵਿੱਚ ਆਪਾਂ ਸਾਰਿਆਂ ਦੀ ਹੈਲਪ ਲਈ ਆਏ ਆ। ਕੋਈ ਇਦਾਂ ਦੀ ਗੱਲਬਾਤ ਨਹੀਂ ਆ। ਸਾਡੇ ਆਤਮਿਕ ਪਿਤਾ ਸ੍ਰੀ ਅੰਕਰ ਯੂਸਫ ਨਰੂਲਾ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਤੁਸੀਂ ਸਾਰੇ ਇਹਨਾਂ ਪਿੰਡਾਂ 'ਚ ਜਾਣਦੇ ਜੋ।
ਕਿੰਨੇ ਦਿਨਾਂ ਤੋਂ ਸੇਵਾ ਚੱਲ ਰਹੀ ਹੈ?
ਇਹ ਕੋਈ ਦਸ ਦਿਨ ਤੋਂ ਸੇਵਾ ਚੱਲ ਰਹੀ ਹੈ। ਸੋ ਅਸੀਂ ਅੱਗੇ ਵੀ ਹੋਰ ਵੀ ਜਿੰਨੇ ਜਿੰਨਾ ਜਿੰਨੇ ਟਾਈਮ ਸੇਵਾ ਚੱਲੇਗੀ, ਅਸੀਂ ਵਾਰ-ਵਾਰ ਇਹਨਾਂ ਪਿੰਡਾਂ ਦਾ ਦੌਰਾ ਕਰਾਂਗੇ, ਇਦਾਂ ਹੀ ਸੇਵਾ ਕਰਦੇ ਰਵਾਂਗੇ। ਸੋ ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ।
ਸੋ ਦੇਖ ਸਕਦੇ ਹੋ ਕਿ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ ਆ ਉਹ ਸੇਵਾ ਕਰ ਰਹੇ ਨੇ, ਉੱਥੇ ਨਾਲ ਦੀ ਨਾਲ ਹੀ ਮਸੀਹ ਭਾਈਚਾਰੇ ਵੱਲੋਂ ਵੀ ਜਿਹੜੀ ਉਹ ਸੇਵਾ ਕੀਤੀ ਗਈ ਹੈ। ਬੀਬੀਆਂ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਇੱਥੇ ਪਿੰਡਾਂ ਦੇ ਵਿੱਚ ਪਾਣੀ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੁਸੀਂ ਇੱਥੇ ਖੜੇ?
ਬਹੁਤ ਜ਼ਿਆਦਾ ਨੁਕਸਾਨ ਹੋਇਆ, ਅਜੇ ਤੱਕ ਨਹੀਂ ਕੋਈ ਸਰਕਾਰ ਨੇ ਆਣ ਕੇ ਕਿਸੇ ਦੀ ਬਾਤ ਨਹੀਂ ਪੁੱਛੀ। ਅਸੀਂ ਰਾਤ ਜਾਗ ਜਾਗ ਕੋਠੇ ਤੇ ਬਹਿ ਕੇ ਵੇਖਿਆ ਵਾ। ਹੁਣ ਆਉਂਦੇ ਰਾਸ਼ਨ ਦੇ ਕੇ ਚੱਲ ਜਾਂਦੇ ਨੇ, ਸਰਕਾਰ ਨੇ ਅਜੇ ਤੱਕ ਕੋਈ ਨਹੀਂ ਵੜਿਆ। ਬਹੁਤ ਨੁਕਸਾਨ ਫਸਲਾਂ ਦਾ ਬਹੁਤ ਜ਼ਿਆਦਾ ਹੋਇਆ, ਡੰਗਰਾਂ ਦਾ ਬਹੁਤ ਨੁਕਸਾਨ ਹੋਇਆ ਜੀ। ਤੇ ਕੋਈ ਬਾਤ ਨਹੀਂ ਪੁੱਛਣ ਡਿਆ, ਕੋਈ ਸਰਕਾਰ ਅਜੇ ਤੱਕ ਨਹੀਂ ਪਹੁੰਚੀ। ਨਾ ਵੇਖਿਆ ਵੀ ਪਾਣੀ ਕਿੰਨਾ ਆਇਆ ਵਾ, ਕਿੱਥੋਂ ਤੁਸੀਂ ਡੁੱਬੀ, ਕਿੱਦਾਂ ਇਹ ਬਚੀ ਆ। ਵੋਟਾਂ ਵਾਸਤੇ ਸਾਰੇ ਆਉਂਦੇ, ਕਿਸੇ ਨੇ ਨਹੀਂ ਆਣ ਕੇ ਸਾਨੂੰ ਪੁੱਛਿਆ।
ਸੋ ਕਿਤੇ ਨਾ ਕਿਤੇ ਲੋਕ ਜਿਹੜੇ ਆ, ਬੇਸ਼ੱਕ ਸਰਕਾਰਾਂ ਵੱਲੋਂ ਦਾਅਵੇ ਜ਼ਰੂਰ ਕੀਤੇ ਜਾ ਰਹੇ ਆ ਕਿ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ, ਜਾਂ ਗਰਾਊਂਡ ਜ਼ੀਰੋ ਦੀ ਗੱਲ ਕੀਤੀ ਜਾਵੇ ਤੇ ਇੱਥੇ ਲੋਕ ਕਾਫੀ ਪਰੇਸ਼ਾਨ ਆ ਰਹੇ ਆ। ਇੱਕ ਹੋਰ ਭੈਣ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਰਾਸ਼ਨ ਪਾਣੀ ਦਾ ਕਿੰਨਾ ਕੁ ਮੁਸ਼ਕਲ ਹੋ ਗਿਆ, ਕਿਉਂਕਿ ਹੜ੍ਹ ਕਈਆਂ ਦਿਨਾਂ ਤੋਂ ਪਾਣੀ ਦੇ ਵਿੱਚ ਤੁਸੀਂ ਘਿਰੇ ਹੋਏ ਹੋ?
ਹਾਂਜੀ, ਤੇ ਭਾਜੀ ਸਾਰਾ ਕੁਝ ਹੀ ਰੁੜ ਗਿਆ, ਕੁਝ ਨਹੀਂ ਬਚਿਆ, ਖਾਣ ਤੱਕ ਸਮਾਨ ਵੀ ਨਹੀਂ ਬਚਿਆ ਸਾਡਾ, ਸਾਰਾ ਕੁਝ ਹੀ।
ਖੇਤੀਬਾੜੀ ਦਾ ਕੰਮ ਕਰਦੇ ਕੀ ਕਰਦੇ?
ਕੁਛ ਨਹੀਂ, ਕੁਛ ਨਹੀਂ ਇਹਦੇ ਕੋਲ, ਛੋਟੇ ਬੱਚੇ, ਆਦਮੀ ਹੈ ਨਹੀਂ ਕੋਈ ਨਹੀਂ ਵਿਚਾਰੇ ਆ ਜੇ
ਨਹੀਂ ਨਹੀਂ, ਉਦਾਂ ਹੀ ਕੁਛ ਨਹੀਂ। ਆ ਬੱਚੇ ਆ ਦੋ।
ਸ਼ਾਰਟਸ ਜ਼ਰੂਰ ਦਿਖਾਏ ਜਾਣ। ਕਹਿੰਦੇ ਆ ਕਿ ਇਸ ਭੈਣ ਦੇ ਜਿਹੜਾ ਵਾ ਘਰ ਵਾਲੇ ਦੀ ਵੀ ਮੌਤ ਹੋ ਚੁੱਕੀ ਹੈ, ਛੋਟੇ ਛੋਟੇ ਬੱਚੇ ਆ ਔਰ ਘਰ ਦਾ ਪੂਰਾ ਸਮਾਨ ਜਿਹੜਾ ਵਾ ਉਹ ਤਹਿਸ ਨਹਿਸ ਹੋ ਗਿਆ ਵਾ। ਔਰ ਕਿਤੇ ਨਾ ਕਿਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਆਸ ਦੀ ਕਿਰਨਾਂ ਇਹਨਾਂ ਦੇ ਨਿਗਾਹ ਦੇ ਵਿੱਚ ਹੈਗੀ ਆ ਕਿ ਕੋਈ ਆਵੇ ਤੇ ਇਹਨਾਂ ਦੀ ਹੈਲਪ ਕਰੇ। ਕਿ ਇਹ ਜਿਹੜਾ ਹੁਣ ਸਮਾਨ ਵੀ ਨਹੀਂ ਬਚਿਆ, ਬੱਚਿਆਂ ਨੂੰ ਕਿਸ ਤਰ੍ਹਾਂ ਪਾਲਣਾ ਅੱਗੇ ਕਿਸ ਤਰੀਕੇ ਨਾਲ ਕਰਨਾ?
ਇਸ ਤਰ੍ਹਾਂ ਹੀ ਬਸ ਕੰਮ ਹੀ ਕਰਦੀ ਘਰਾਂ ਦਾ, ਲੋਕਾਂ ਦੇ ਘਰਾਂ ਦਾ।
ਸਰਕਾਰ ਤੋਂ ਕੁਛ ਮਿਲੇ, ਆਸਰਾ ਦੇਵੇ ਬੱਚਿਆਂ ਨੂੰ ਆਣ ਕੇ।
ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ, ਬਹੁਤ ਸਾਰੀ ਸੰਗਤ ਜਿਹੜੀ ਆ ਉਹ ਇਸ ਟਾਈਮ।
ਅਠਾਨਵੇਂ ਸੱਤ ਸਤੱਤਰ ਛਿਆਨਵੇਂ ਚੌਵੀ ਸੱਤ।
ਦੁਬਾਰਾ ਰਿਪੀਟ ਕਰ ਦਿਓ।
ਅਠਾਨਵੇਂ ਸੱਤ ਸੱਤਰ ਛਿਆਨਵੇਂ ਚੌਵੀ ਸੱਤ।
ਆ ਭਾਜੀ, ਆ ਬੱਚੀ ਦਾ ਵੀ ਘਰ ਵਾਲਾ ਛੱਡ ਕੇ ਚੱਲ ਗਿਆ ਇਹਨੂੰ।
ਸੋ ਇਹੋ ਸੋ ਇੱਕ ਹੋਰ ਅਹ, ਦੁਖੀ ਭੈਣਾਂ ਕਿ ਜਿਹੜੀ ਆਪਾਂ ਗੱਲਬਾਤ ਕਰਾਂਗੇ, ਵੇਖ ਸਕਦੇ ਹੋ ਕਿ ਅਹ, ਘਰ ਵਾਲਾ ਸਿਰ ਤੇ ਨਹੀਂ ਆ, ਛੋਟੇ ਛੋਟੇ ਬੱਚੇ ਆ ਔਰ ਸਮਾਜ ਸੇਵੀ ਜਥੇਬੰਦੀਆਂ ਤੋਂ ਗੁਹਾਰ ਲਗਾ ਰਹੇ ਆ ਕਿ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਉੱਪਰੋਂ ਕੁਦਰਤ ਦਾ ਕਹਿਰ ਤੇ ਵੇਖ ਸਕਦੇ ਹੋ ਤੇ ਉਧਰੋਂ ਆਪਾਂ ਗੱਲ ਕੀਤੀ ਜਾਵੇ ਇਸ ਪਿੰਡ ਦੇ ਵਿੱਚ ਤੇ ਚਾਰਾ ਬਿਲਕੁਲ ਜਿਹੜਾ ਵਾ ਉਹ ਖਤਮ ਹੋ ਚੁੱਕਾ ਵਾ, ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਗਈਆਂ ਵਾ। ਗੱਲ ਕਰਾਂਗੇ ਅਹ, ਤੁਹਾਡੇ ਘਰ ਦੇ ਵਿੱਚ।
ਦੋ ਸਾਲ ਦਾ ਬੱਚਾ ਜੀ ਉਹ ਜੀ ਵਾਲੇ।
ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਕੀ ਘਟਨਾ ਤੁਹਾਡੀ ਵਾਪਰੀ ਘਰ ਨਾਲ?
ਘਰ ਵਾਲਾ ਛੱਡ ਕੇ ਚੱਲ ਗਿਆ, ਮਾਸੀ ਦੀ ਕੁੜੀ ਨਾਲ ਭੱਜ ਗਿਆ ਵਾ ਤੇ ਮੈਂ ਉਹਨੂੰ ਵੀ ਦਸ ਸਾਲ ਹੋ ਗਏ ਇੱਥੇ ਬੈਠੀ ਹਾਂ, ਕਦੀ ਚੱਲ ਜਾਂਦਾ ਕਦੀ ਆ ਜਾਂਦਾ। ਇਹਨਾਂ ਦਾ ਭਾਜੀ ਘਰ ਵੀ ਮੈਨੂੰ ਤੇ ਇੱਕ ਕਮਰਾ ਭਰਾਵਾਂ ਨੇ ਦਿੱਤਾ, ਉਹ ਵੀ ਮੇਰਾ ਕੱਲ੍ਹ ਦਾ ਡਿੱਗ ਪਿਆ ਜੀ।
ਡਿੱਗ ਪਿਆ ਕਮਰਾ?
ਹਾਂਜੀ।
ਘਰ ਪੂਰੀ ਤਰ੍ਹਾਂ ਢਹਿ ਗਿਆ।
ਤੇ ਹੁਣ ਮੈਂ ਇੱਧਰ ਕਦੀ ਭਰਜਾਈ ਵੱਲ, ਕਦੀ ਕਿਤੇ ਆਣ ਕੇ ਉੱਥੇ ਭਰਾ ਭਰਾਵਾਂ ਦੇ ਜਿਹੜੇ ਥੋੜੇ ਇੱਕ ਭਰਾ ਦਾ ਹੈਗਾ ਸੀ ਲੈਂਟਰ ਵਾਲਾ, ਉਹ ਵੀ ਪਿੱਛੋਂ ਕੰਧਾਂ ਤੇ ਪਾਣੀ ਪੈ ਗਿਆ।
ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਕਿੰਨੇ ਬੁਰੇ ਹਾਲਾਤ ਨੇ। ਜਿਹੜੇ ਘਰ ਦੀ ਇੱਕ ਛੱਤ ਹੁੰਦੀ ਹੈ, ਇੱਕ ਹੀ ਕਮਰਾ ਸੀ ਔਰ ਉਹ ਕਮਰਾ ਵੀ ਢਹਿ ਢੇਰੀ ਹੋ ਗਿਆ ਵਾ। ਇਸ ਤਰੀਕੇ ਦੇ ਨਾਲ ਲੋਕਾਂ ਨੂੰ ਹੁਣ ਰਾਹਤ ਸਮੱਗਰੀ ਜਿਹੜੀ ਵੰਡੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂ ਕਿ ਜ਼ਰੂਰ ਦਿਖਾਇਆ ਜਾਵੇ ਕਿ ਇਹਨਾਂ ਪੀੜਤ ਲੋਕਾਂ ਨੂੰ ਜਿਹੜੀ ਆ ਰਾਹਤ ਸਮੱਗਰੀ ਜਿਹੜੀ ਆ ਉਹ ਵੰਡੀ ਜਾ ਰਹੀ ਆ। ਪਰ ਫਿਰ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਕਮਰੇ ਲੋਕਾਂ ਦੇ ਢੱਠ ਗਏ ਨੇ, ਘਰ ਢੱਠ ਗਏ ਨੇ, ਮਾਲ ਡੰਗਰ ਜਿਹੜਾ ਵਾ ਉਹਦੀ ਮੌਤ ਹੋ ਚੁੱਕੀ ਆ ਔਰ ਬਹੁਤ ਸਾਰਾ ਨੁਕਸਾਨ ਜਿਹੜਾ ਵਾ ਇਹਨਾਂ ਪਿੰਡਾਂ ਦਾ ਹੋਇਆ। ਔਰ ਗਰਾਊਂਡ ਜ਼ੀਰੋ ਤੋਂ ਇਹ ਰਿਪੋਰਟ ਆਪਾਂ ਦਿਖਾ ਰਹੇ ਹਾਂ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ, ਡੇਰਾ ਬਾਬਾ ਨਾਨਕ।